ਸਤਿ ਸ੍ਰੀ ਅਕਾਲ ਮੇਰੇ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪੰਜਾਬ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਇਆ ਤੇ ਚਲੋ ਝੋਨਿਆਂ ਦੇ ਨੁਕਸਾਨ ਵੀ ਹੋਏ ਆ, ਜਿੱਧਰ ਪਾਣੀ ਆਪਣੇ ਮਾਲਵੇ 'ਚ ਨਹੀਂ ਆਇਆ ਤੇ ਫਿਰ ਵੀ ਮਤਲਬ ਪਾਣੀ ਧਰਤੀ 'ਚੋਂ ਇੰਨਾ ਜ਼ਿਆਦਾ ਉੱਪਰ ਚੜ੍ਹ ਗਿਆ ਵੀ ਜਿਹੜਾ ਝੋਨੇ ਦੇ ਵਿੱਚ ਪਾਣੀ ਕਾਫੀ ਦਿਨ ਹੋ ਗਏ ਆ ਖੜ੍ਹਿਆ ਹੀ ਆ, ਪਾਣੀ ਸੁੱਕ ਨਹੀਂ ਰਿਹਾ ਕਿਉਂਕਿ ਦਿਨ ਲੱਗ ਨਹੀਂ ਰਹੇ, ਦਿਨ ਅੱਜ ਲੱਗਿਆ। ਤੇ ਇਹਦੇ ਹੁਣ ਪਾਣੀ ਦੇ ਨੁਕਸਾਨ ਆਪਣੀ ਫਸਲ ਨੂੰ ਇਹ ਹੋ ਸਕਦੇ ਆ ਵੀ ਆਪਣਾ ਜਿਹੜਾ ਝੋਨਾ ਇਹਦੇ ਵਿੱਚ ਪਾਣੀ ਖੜ੍ਹਿਆ ਹੀ ਰਹਿਣਾ, ਖੜ੍ਹਿਆ ਹੀ ਰਹਿਣਾ ਤੇ ਉੱਪਰੋਂ ਮੌਸਮ ਵੀ ਗੁੰਮਸ ਵਾਂਗੂ ਹੋ ਗਿਆ ਤੇ ਇਹਦੇ ਨਾਲ ਝੁਲਸ ਰੋਗ ਪੈਣ ਦਾ ਬਹੁਤ ਜ਼ਿਆਦਾ ਮਤਲਬ ਵੱਡੇ ਪੱਧਰ 'ਚ ਝੁਲਸ ਰੋਗ ਬਣ ਸਕਦਾ ਏ। ਤੇ ਜੋ ਕਿ ਮੇਰੇ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ ਹਨਾ ਵੀ ਆਪਾਂ ਜਿਹੜੇ ਜਿਹੜੇ ਵੀ ਕੋਈ ਮੈਡੀਸਿਨ ਦਵਾਈਆਂ ਵਰਤਦੇ ਆ ਹਨਾ, ਤੇ ਉਹ ਆਪਾਂ ਨੂੰ ਵਰਤਣੀ ਚਾਹੀਦੀ ਆ ਕਿਉਂਕਿ ਝੁਲਸ ਰੋਗ 50% ਝੋਨੇ ਦੀ ਕੁਆਂਟਿਟੀ ਘਟਾ ਦਿੰਦਾ, ਤੁਹਾਨੂੰ ਪਤਾ ਹੀ ਆ। ਤੇ ਇਹ ਹੁਣ ਪਾਣੀ ਦੇ ਕਾਰਨ ਮਤਲਬ ਬਹੁਤ ਜ਼ਿਆਦਾ ਵੱਧ ਚੁੱਕੀ ਆ ਗੱਲ। ਤੇ ਸਾਰੇ ਜਣੇ ਭੈਣ ਭਰਾ ਆਪਦੇ ਆਪਦੇ ਝੋਨੇ ਦਾ ਜ਼ਰੂਰ ਧਿਆਨ ਰੱਖੋ ਕਿਉਂਕਿ ਜਦੋਂ ਝੁਲਸ ਰੋਗ ਪੈ ਗਿਆ ਹਨਾ, ਉਦੋਂ ਫਿਰ ਆਪਾਂ ਮੈਡੀਸਿਨ ਕਰਦੇ ਹਾਂ, ਆਪਾਂ ਨੂੰ ਪਹਿਲਾਂ ਹੀ ਧਿਆਨ ਰੱਖਣਾ ਚਾਹੀਦਾ। ਹੁਣ ਹੀ ਆਪਾਂ ਨੂੰ ਮੈਡੀਸਿਨ ਕੋਈ ਨਾ ਕੋਈ ਲੈ ਕੇ ਉਹਦਾ ਛਿੜਕਾਅ ਕਰ ਦੇਣਾ ਚਾਹੀਦਾ ਏ। ਤੇ ਧੰਨਵਾਦ, ਆਪਾਂ ਅੱਗੇ ਤੁਹਾਨੂੰ ਵਿਖਾਉਣੇ ਆ। ਹਾਂਜੀ ਗਾਇਸ, ਦੇਖੋ ਜਿਵੇਂ ਕਿ ਆਹ ਪੱਤੇ ਸੁੱਕ ਰਹੇ ਆ ਹਨਾ, ਝੋਨੇ ਨੂੰ ਰੋਗ ਤਾਂ ਵੇਖੋ ਬਣ ਹੀ ਗਿਆ, ਵਿੱਚ ਇਹਦੇ ਸੁੰਡੀ ਤਰ੍ਹਾਂ ਮਤਲਬ ਉੱਲੀ ਰੋਗ ਆ ਜਿਹੜਾ ਉਹ ਬਣ ਚੁੱਕਿਆ। ਦੇਖੋ ਹਨਾ ਵੀ ਪੱਤਾ ਸਾਰਾ ਸੁੱਕ ਗਿਆ ਝੋਨੇ ਦਾ ਤੇ ਵਿੱਚ ਇਹਦੇ ਸੁੰਡੀਆਂ ਨਿੱਕੀਆਂ ਨਿੱਕੀਆਂ ਬੈਠੀਆਂ। ਤੇ ਦੇਖੋ ਆਹ ਝੋਨੇ ਦੀ ਬਾਕੀ ਤੁਹਾਨੂੰ ਮੈਂ ਕੁਆਲਿਟੀ ਕੱਲ੍ਹ ਵੀ ਦਿਖਾਈ ਸੀਗੀ ਵੀ ਕਿਵੇਂ ਮੁੰਜਰਾਂ ਹੋ ਚੁੱਕੀਆਂ ਏ। ਤੇ ਆਹ ਦੇਖੋ ਗਾਇਸ, ਆਪਾਂ ਤੁਹਾਨੂੰ ਵਾਰ-ਵਾਰ ਦਿਖਾਉਣੇ ਆ, ਪਾਣੀ ਥੋੜ੍ਹਾ ਜਿਹਾ ਉਤਰਿਆ ਏ, ਇੱਕ ਵਾਰ ਉਤਰ ਗਿਆ ਏ ਥੱਲੇ ਪਾਣੀ। ਤੇ ਉਧਰ ਤਾਂ ਵੇਖੋ ਤੁਸੀਂ ਕੀ ਹਾਲ ਹੋਇਆ ਪਿਆ ਏ। ਹਾਂਜੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਆ ਹਨਾ ਵੀ ਝੁਲਸ ਰੋਗ ਬਣ ਰਿਹਾ ਏ ਤੇ ਬਾਕੀ ਮੈਂ ਤੁਹਾਨੂੰ ਪੱਤੇ ਵੀ ਦਿਖਾਏ ਆ ਵੀ ਸਾਰੇ ਭੈਣ ਭਰਾ ਆਪਦੇ ਆਪਦੇ ਜਾ ਕੇ ਫਸਲਾਂ ਨੂੰ ਹਨਾ ਆਪਣੇ ਮਾਲਵੇ ਏਰੀਏ 'ਚ ਅਤੇ ਆਪਣੇ ਆਪਣੀਆਂ ਫਸਲਾਂ ਜਾ ਕੇ ਜ਼ਰੂਰ ਚੈੱਕ ਕਰੋ ਕਿਉਂਕਿ ਇਹ ਸੁੰਡੀ ਹੈ ਜਿਹੜੀ ਵੀ ਆਏ ਆਪਾਂ ਨੂੰ ਪਤਾ ਨਹੀਂ ਲੱਗਦੀ, ਗੌਰ ਨਾਲ ਵੇਖਣੀ ਪੈਂਦੀ ਹੈ, ਜਿਵੇਂ ਹੁਣ ਮੈਂ ਲੱਭ ਕੇ ਲਿਆਈ ਆ। ਤੇ ਦੂਜੇ ਨੰਬਰ ਤੇ ਇਹ ਆ ਵੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ, ਜਿਹੜੇ ਮੇਰੇ ਭੈਣ ਭਰਾਵਾਂ ਨੇ, ਮੇਰੇ ਭੈਣ ਭਰਾਵਾਂ ਕਲਾਕਾਰਾਂ ਨੇ ਤੇ ਜਿਹੜੇ ਜਿਹੜੇ ਵੀ ਭੈਣ ਭਰਾ ਅੱਗੇ ਆਏ ਆ ਸੇਵਾ ਵਾਸਤੇ ਵੀ ਬਹੁਤ ਵਧੀਆ ਉਹਨਾਂ ਨੇ ਕੀਤਾ ਵੀ ਬਹੁਤ ਜ਼ਿਆਦਾ ਭੈਣ ਭਰਾ ਅੱਗੇ ਆ ਰਹੇ ਆ ਸੇਵਾ ਵਾਸਤੇ ਜੋ ਪੰਜਾਬ ਦੇ ਵਿੱਚ ਹਨਾ ਵੀ ਫਲੱਡ ਆਇਆ ਹੋਇਆ ਹੈ ਹਨਾ, ਹੜ੍ਹ ਤੋਂ ਪੀੜਤ ਆ ਜਿਹੜੇ ਵੀ ਬਹੁਤ ਉਹਨਾਂ ਨੇ ਸੇਵਾ ਕਰ ਰਹੇ ਆ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਗੱਲ ਹੋਰ ਸੀਗੀ ਵੀ ਜਿਹੜੇ ਮਤਲਬ ਜਿਹੜੇ ਸਭ ਕੁਛ ਜਿਨ੍ਹਾਂ ਦਾ ਠੀਕ ਠਾਕ ਆ ਤੇ ਉਹ ਪਲੀਜ਼ ਫਾਇਦਾ ਨਾ ਚੱਕਣ ਸੇਵਾ ਦਾ। ਵੀ ਇੱਕ ਵੀਡੀਓ ਵੀ ਆਈ ਸੀਗੀ ਵੈਸੇ ਵੀ ਕੋਈ ਫੀਡ ਐਵੇਂ ਹੀ ਲਈ ਜਾਂਦਾ ਏ ਦੋ ਗੱਟੇ। ਤੇ ਇਹ ਮੈਂ ਕਹਿਣਾ ਚਾਹੂੰਗੀ ਕਿ ਚਲੋ ਲੋੜਵੰਦ ਦੀ ਮਦਦ ਤਾਂ ਕਰਨੀ ਕਰਨੀ ਆ, ਹਨਾ। ਤੇ ਅਗਲਾ ਪਤਾ ਨਹੀਂ ਕਿਵੇਂ ਦਿਹਾੜੀ ਲਾ ਕੇ ਵੀ, ਲੋਕਾਂ ਨੇ ਪੰਜਾਬ ਦੀ ਸੇਵਾ ਵਾਸਤੇ ਦਿਹਾੜੀਦਾਰ ਬੰਦੇ ਨੇ ਵੀ 100-100 ਰੁਪਏ ਦੀ ਸੇਵਾ ਪਾਈ ਆ, ਠੀਕ ਆ, ਜਿਵੇਂ ਕਿ ਆਪਾਂ ਨੂੰ ਪਤਾ ਹੀ ਆ। ਤੇ ਇਸ ਕਰਕੇ ਵੀ ਅਗਲੇ ਦਾ ਵੀ ਮਨ ਦੁਖਦਾ ਸੇਵਾ ਕਰਨ ਵਾਲੇ ਦਾ, ਵੀ ਅਸੀਂ ਤਾਂ ਸੇਵਾ ਦਿੱਤੀ ਆ, ਤੇ ਜਿਨ੍ਹਾਂ ਨੂੰ ਲੋੜ ਨਹੀਂ ਗੀ ਤੇ ਉਹ ਨਾ ਇਹ ਕੰਮ ਕਰਨ। ਤੇ ਬਾਕੀ ਮੇਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦਾ ਆਪਣਾ ਟੌਪਿਕ ਇਹ ਸੀਗਾ ਵੀ ਝੋਨੇ, ਆਪਣੇ ਆਪਣੇ ਝੋਨੇ ਦਾ ਸਾਰੇ ਭੈਣ ਭਰਾ ਹੁਣੇ ਹੀ ਗੌਰ ਕਰ ਲੈਣ, ਕਿਉਂਕਿ ਪਾਣੀ ਆਪਾਂ ਕਾਫੀ ਦੇਖ ਹੀ ਰਹੇ ਵੀ ਪਾਣੀ ਕਾਫੀ ਦਿਨ ਖੜ੍ਹ ਗਿਆ ਝੋਨੇ ਦੇ ਵਿੱਚ, ਜੋ ਕਿ ਐਂ ਨਹੀਂ ਹੋਣਾ ਚਾਹੀਦਾ ਸੀਗਾ। ਇੱਕ ਅੱਧਾ ਦਿਨ ਪਾਣੀ, ਮਤਲਬ ਜਿਹੜੀ ਧਰਤੀ ਨੂੰ, ਜ਼ਮੀਨ ਨੂੰ ਹਵਾ ਵੀ ਲੱਗਣੀ ਚਾਹੀਦੀ ਹੈ, ਕਿਉਂਕਿ ਝੋਨਾ ਆਪਣਾ ਕਾਫੀ ਬੂਝਾ ਮਾਰ ਚੁੱਕਿਆ ਤੇ ਜਿਹਦੇ ਕਰਕੇ ਹਵਾ ਕ੍ਰੋਸ ਨਹੀਂ ਹੋ ਰਹੀ ਗੀ ਤੇ ਝੁਲਸ ਰੋਗ ਦੇ ਮਤਲਬ ਬਹੁਤ ਜ਼ਿਆਦਾ ਚਾਂਸ ਬਣ ਚੁੱਕੇ ਆ ਤੇ ਪੈ ਵੀ ਰਿਹਾ ਏ। ਤੇ ਸਾਰੇ ਮੇਰੇ ਭੈਣ ਭਰਾ ਆਪਦੇ ਆਪਦੀਆਂ ਫਸਲਾਂ ਜਾ ਕੇ ਵਿੱਚ ਵੜ ਕੇ ਜ਼ਰੂਰ ਚੈੱਕ ਕਰਨ। ਧੰਨਵਾਦ ਜੀ, ਸਤਿ ਸ੍ਰੀ ਅਕਾਲ।